ਇਸ ਵਾਰ ਇਲੈਕਸ਼ਨ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਚੈਲੰਜ, SGPC ਪ੍ਰਧਾਨ ਜਿਹੜੇ ਨੇ ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਮੇਰੇ ਨਾਲ ਆ ਕੇ ਇਹ ਇੱਕ ਵਾਰ ਜਿਹੜਾ ਇਹ ਫੈਸਲਾ ਕਰ ਲਓ। ਇਸ ਵਾਰ ਮੈਂ ਵੀ ਚਾਹੁੰਦਾ ਵੀ ਲੋਕ ਦੱਸਣ ਵੀ ਲੋਕ ਅਮਨ ਸ਼ਾਂਤੀ ਵੱਲ ਨੇ, ਸ਼ਹਾਦਤਾਂ ਵੱਲ ਨੇ, ਕੁਰਬਾਨੀਆਂ ਵੱਲ ਨੇ, ਜਾਂ ਲੋਕ ਅੱਤਵਾਦੀਆਂ ਵੱਲ ਨੇ, ਜਾਂ ਲੋਕ ਜਿਹੜੇ ਲੋਕਾਂ ਨੂੰ AK-47 ਨਾਲ ਮਾਰਨ ਵਾਲੇ ਨੇ, ਬੰਬਾਂ ਨਾਲ ਮਾਰਨ ਵਾਲੇ ਨੇ, ਲੋਕ ਉਹਨਾਂ ਨਾਲ ਨੇ। ਇਸ ਵਾਰ ਫੈਸਲਾ 24 'ਚ ਮੈਂ ਇਸ ਚੀਜ਼ ਤੇ ਹੀ ਇਲੈਕਸ਼ਨ ਆਪਣੇ ਮੁੱਦੇ ਤੇ ਲੜੂੰਗਾ। ਬਾਕੀ ਗੱਲਾਂ ਚੱਲਣਗੀਆਂ ਨਾਲ ਦੀ ਨਾਲ, ਪਰ ਜਿਹੜਾ ਇਹ ਰੋਜ਼ ਸਤਾਉਂਦੇ ਆ, ਜੋ ਰੋਜ਼ ਇਹ ਬਕਵਾਸ ਕਰਦੇ ਆ, ਰੋਜ਼ ਇਹ ਬੋਲਦੇ ਆ ਪਾਰਲੀਮੈਂਟ ਤੋਂ ਲੈ ਕੇ, ਜਿਨ੍ਹਾਂ ਦਾ ਚੀਚੀ ਦਾ ਖੂਨ ਵੀ ਨਹੀਂ ਕਦੇ ਡੁੱਲਿਆ, ਉਹਨਾਂ ਦਾ ਇਸ ਵਾਰ ਫੈਸਲਾ ਜਿਹੜਾ ਉਹਨਾਂ ਨਾਲ ਕਰ ਲੈਣਾ ਹੈ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆ ਜੇ, ਰਾਜੋਆਣੇ ਦੀ ਭੈਣ ਆ ਜੇ, ਰਾਜੋਆਣਾ ਆ ਜੇ, ਹੋਰ ਆ ਜੇ, ਉਹ ਲੜਨਗੇ ਇਲੈਕਸ਼ਨ ਬੰਦੀ ਸਿੱਖਾਂ ਦੇ। ਉਹ ਲੜਨ ਜਿਹਨਾਂ ਨੂੰ ਬੰਦੀ ਸਿੱਖ ਉਹ ਕਹਿੰਦੇ ਆ, ਉਹ ਬੰਦੀ ਬੁੰਦੀ ਨਹੀਂ, ਉਹ ਤਾਂ ਅੱਤਵਾਦੀ ਨੇ। ਉਹ ਖਾਲਿਸਤਾਨ ਦੇ ਮੁੱਦੇ ਤੇ, ਇਹਨਾਂ ਦੇ ਮੁੱਦੇ ਤੇ ਲੜਨ। ਮੈਂ ਇਲੈਕਸ਼ਨ ਲੜੂੰਗਾ ਵੀ ਅਸੀਂ ਪੰਜਾਬ ਤੇ ਦੇਸ਼ ਦਾ ਝੰਡਾ ਉੱਤੇ ਰੱਖਣ ਖਾਤਰ, ਅਸੀਂ ਦੇਸ਼ ਦੇ ਕਾਨੂੰਨ ਤੇ ਕਾਇਦੇ ਨੂੰ, ਸੰਵਿਧਾਨ ਨੂੰ ਬਚਾਉਣ ਖਾਤਰ ਆਪਣੇ ਟੁਕੜੇ ਟੁਕੜੇ ਕਰਾਏ, ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਲੋਕ ਜੋ ਫੈਸਲਾ ਕਰਨਗੇ ਦੇਖ ਲਾਂਗੇ। ਲੋਕ ਜੇ ਮੈਨੂੰ ਫਤਵਾ ਨਹੀਂ ਦਿੰਦੇ, ਮੈਂ ਇਹਨਾਂ ਦੇ ਮੂਹਰੇ ਹੱਥ ਜੋੜ ਦੂੰ ਵੀ ਤੁਸੀਂ ਜਿੱਤੇ, ਮੈਂ ਹਾਰਿਆ ਭਾਈ, ਤੁਸੀਂ ਠੀਕ ਹੋ।
ਤੁਸੀਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਚੈਲੰਜ ਕਰ ਰਹੇ ਹੋ।
ਮੈਂ ਤਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕਹਿ ਰਿਹਾ ਵੀ ਜੇ ਉਦੋਂ ਬਾਅਦ ਉਹ ਹਾਰੇ ਤਾਂ ਫਿਰ ਉਦੋਂ ਬਾਅਦ ਇਸ ਦੇਸ਼ ਦੇ ਕਾਨੂੰਨ ਦੇ ਸੰਵਿਧਾਨ ਤੋਂ ਮਾਫੀ ਮੰਗਣਗੇ ਵੀ ਭਾਈ ਅਸੀਂ ਗਲਤ ਸੀ, ਲੋਕਾਂ ਦਾ ਫਤਵਾ, ਲੋਕ ਸਹੀ ਨੇ। ਮੈਂ ਲੋਕਾਂ ਨੂੰ ਘਰ ਘਰ ਜਾ ਕੇ ਕੁੰਡਾ ਖੜਕਾਊਂ ਲੋਕਾਂ ਦਾ। ਉਹ ਮਾਫੀ ਸਿਰਫ ਆਪਣਾ ਖਾਤਮਾ ਹੁੰਦੇ ਦੇਖ ਕੇ, ਆਪਣੇ ਸਰਵਾਈਵਲ ਲਈ, ਆਪਣੇ ਆਪ ਨੂੰ ਬਚਾਉਣ ਲਈ ਮਾਫੀ ਮੰਗੀ ਆ। ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਮਾਫੀ ਨਹੀਂ ਮੰਗੀ। ਉਹ ਨੌਜਵਾਨ ਜਿਹੜੇ ਦੋ ਗੁਰਸਿੱਖ ਬੈਠੇ ਸੀਗੇ ਉਹਨਾਂ ਨੂੰ ਮਾਰਿਆ, ਉਹਦੀ ਮਾਫੀ ਨਹੀਂ ਮੰਗੀ। ਉਹਨੇ ਮਾਫੀ ਸਿਰਫ ਮੰਗੀ ਆ ਵੀ ਮੇਰਾ ਜਿਹੜਾ ਮੂਧਾ ਵੱਜ ਗਿਆ ਭਾਂਡਾ, ਉਹਨੂੰ ਕਿਵੇਂ ਬਚਾਉਣਾ, ਉਹਦੇ ਲਈ ਉਹਦੇ ਮਾਫੀ ਮੰਗੀ ਆ। ਲੋਕ ਸਮਝਦੇ ਆ। ਮੈਂ 24 ਚ ਇਹ ਫੈਸਲਾ ਰੱਬ ਦੀ ਮਿਹਰ ਨਾਲ ਜੋ ਪਾਰਟੀ ਜਦੋਂ ਟਿਕਟ ਦਊਗੀ ਤੇ ਇਹ ਇਲੈਕਸ਼ਨ ਮੈਂ ਸਿਰਫ ਇਸੇ ਮੁੱਦੇ ਤੇ ਲੜਨੀ ਆ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆ ਜੇ, ਰਾਜੋਆਣੇ ਦੀ ਭੈਣ ਆ ਜੇ, ਰਾਜੋਆਣਾ ਆ ਜੇ, ਹੋਰ ਆ ਜੇ, ਉਹ ਲੜਨਗੇ ਇਲੈਕਸ਼ਨ ਬੰਦੀ ਸਿੱਖਾਂ ਦੇ। ਉਹ ਲੜਨ ਜਿਹਨਾਂ ਨੂੰ ਬੰਦੀ ਸਿੱਖ ਉਹ ਕਹਿੰਦੇ ਆ, ਉਹ ਬੰਦੀ ਬੁੰਦੀ ਨਹੀਂ, ਉਹ ਤਾਂ ਅੱਤਵਾਦੀ ਨੇ। ਉਹ ਖਾਲਿਸਤਾਨ ਦੇ ਮੁੱਦੇ ਤੇ, ਇਹਨਾਂ ਦੇ ਮੁੱਦੇ ਤੇ ਲੜਨ। ਮੈਂ ਇਲੈਕਸ਼ਨ ਲੜੂੰਗਾ ਵੀ ਅਸੀਂ ਪੰਜਾਬ ਤੇ ਦੇਸ਼ ਦਾ ਝੰਡਾ ਉੱਤੇ ਰੱਖਣ ਖਾਤਰ, ਅਸੀਂ ਦੇਸ਼ ਦੇ ਕਾਨੂੰਨ ਤੇ ਕਾਇਦੇ ਨੂੰ, ਸੰਵਿਧਾਨ ਨੂੰ ਬਚਾਉਣ ਖਾਤਰ ਆਪਣੇ ਟੁਕੜੇ ਟੁਕੜੇ ਕਰਾਏ। ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਲੋਕ ਜੋ ਫੈਸਲਾ ਕਰਨਗੇ ਦੇਖ ਲਾਂਗੇ। ਇਸੇ ਗੱਲ ਤੇ ਲੋਕ ਜੇ ਮੈਨੂੰ ਫਤਵਾ ਨਹੀਂ ਦਿੰਦੇ, ਮੈਂ ਇਹਨਾਂ ਦੇ ਮੂਹਰੇ ਹੱਥ ਜੋੜ ਦੂੰ ਵੀ ਤੁਸੀਂ ਜਿੱਤੇ, ਮੈਂ ਹਾਰਿਆ ਭਾਈ, ਤੁਸੀਂ ਠੀਕ ਹੋ।
ਤੁਸੀਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਚੈਲੰਜ ਕਰ ਰਹੇ ਹੋ।
ਮੈਂ ਤਾਂ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੂੰ ਕਹਿ ਰਿਹਾ ਵੀ ਜੇ ਉਦੋਂ ਬਾਅਦ ਉਹ ਹਾਰੇ ਤਾਂ ਫਿਰ ਉਦੋਂ ਬਾਅਦ ਇਸ ਦੇਸ਼ ਦੇ ਕਾਨੂੰਨ ਦੇ ਸੰਵਿਧਾਨ ਤੋਂ ਮਾਫੀ ਮੰਗਣਗੇ ਵੀ ਭਾਈ ਅਸੀਂ ਗਲਤ ਸੀ, ਲੋਕਾਂ ਦਾ ਫਤਵਾ, ਲੋਕ ਸਹੀ ਨੇ। ਮੈਂ ਲੋਕਾਂ ਨੂੰ ਘਰ ਘਰ ਜਾ ਕੇ ਕੁੰਡਾ ਖੜਕਾਊਂ ਲੋਕਾਂ ਦਾ ਵੀ ਭਾਈ ਜੇ ਮੈਨੂੰ ਤੁਸੀਂ ਸਮਝਦੇ ਹੋ ਵੀ ਮੈਂ ਸਹੀ ਹਾਂ, ਮੇਰੇ ਦਾਦਾ ਜੀ ਨੇ ਟੁਕੜੇ ਟੁਕੜੇ ਕਰਾਏ, ਅੱਜ ਵੀ ਅਸੀਂ ਰੋਜ਼ ਸਾਨੂੰ ਇਹ ਮਾਰਨ ਨੂੰ ਫਿਰਦੇ ਆ, ਧਮਕਾਉਂਦੇ ਆ ਹਰ ਪਾਸੇ, ਰਾਜੋਆਣਾ ਰਾਜੋਆਣਾ, ਉਹਨੂੰ ਛੁਡਾਉਣ ਨੂੰ ਕਰੋੜਾਂ ਅਰਬਾਂ ਲਈਆਂ ਰੁਪਈਆ ਇਹਨਾਂ ਨੇ SGPC ਦਾ ਲਾਇਆ ਪਿਆ, ਪਾਰਟੀ ਦਾ ਲਾਇਆ ਪਿਆ। ਅਸੀਂ ਇਕੱਲੇ ਬੰਦੇ, ਕਿਉਂਕਿ ਯਾਰ ਹਰ ਬੰਦਾ ਕਿਵੇਂ ਇੱਕ AK-47 ਦੇ ਬੰਬ ਵਾਲਿਆਂ ਦੇ ਮੂਹਰੇ ਕੋਈ ਆਮ ਬੰਦਾ ਕਿਵੇਂ ਲੜ ਸਕਦਾ? ਮਾਰ ਜਾਣਗੇ ਘਰੇ ਆ ਕੇ।
ਤਾਂ 24 24 ਵਿੱਚ ਆਰ ਪਾਰ ਦੀ ਲੜਾਈ ਲੜੋਗੇ ਆਤੰਕਵਾਦ ਦੇ ਮੁੱਦੇ ਤੇ?
ਮੈਂ ਕਿਹਾ ਜੀ ਆਰ ਪਾਰ ਦੀ ਦੇਸ਼ ਖਾਤਰ, ਦੇਸ਼ ਦੀ ਅਮਨ ਸ਼ਾਂਤੀ ਖਾਤਰ ਇਹ ਫੈਸਲਾ ਹੋ ਜਾਊਗਾ ਦੁਬਾਰਾ, ਕਿਉਂਕਿ ਬਹੁਤ ਸਾਲ ਹੋ ਗਏ। ਇਹ ਦੁਬਾਰਾ ਇੱਕ ਵਾਰ ਮੋਹਰ ਲਵਾਉਣੀ ਲੋਕਾਂ ਦੀ ਬਹੁਤ ਜ਼ਰੂਰੀ ਆ ਵੀ ਇਸ ਵਾਰ ਪਤਾ ਲੱਗਣਾ ਚਾਹੀਦਾ ਵੀ ਲੋਕ ਕਿਹਦੇ ਨਾਲ ਨੇ। ਜੇ ਇਹਨਾਂ ਨਾਲ ਨੇ ਤਾਂ ਇਹਨਾਂ ਨਾਲ ਚੱਲ ਪਾਂਗੇ ਵੀ ਤੁਸੀਂ ਸਹੀ ਹੋ, ਚੱਲੋ ਅੱਤਵਾਦੀਆਂ ਨਾਲ, ਚਲੋ ਖਾਲਿਸਤਾਨ ਦੇ ਨਾਲ।
ਇਲੈਕਸ਼ਨ ਲੁਧਿਆਣਾ ਤੋਂ ਹੀ ਲੜੋਗੇ ਜਾਂ ਕਿਸੇ ਹੋਰ ਜਗ੍ਹਾ ਤੋਂ ਵੀ ਲੜੋਗੇ?
ਉਹ ਤਾਂ ਦੇਖੋ, ਮੈਂ ਜੇ ਇਲੈਕਸ਼ਨ ਲੜੂੰਗਾ ਲੁਧਿਆਣੇ ਨੂੰ ਲੜੂੰਗਾ, ਨਹੀਂ ਪਾਰਟੀ ਦੇ ਵਰਕਰ ਬਣ ਕੇ ਕੰਮ ਕਰਾਂਗੇ, ਉਹ 'ਚ ਕੋਈ ਦੋ ਰਾਏ ਨਹੀਂ।
ਕੋਈ ਗਠਬੰਧਨ ਦੀਆਂ ਵੀ ਚਰਚਾਵਾਂ ਚੱਲ ਰਹੀਆਂ।
ਕੋਈ ਕਿਸੇ ਚੀਜ਼ ਦਾ ਭੁਲੇਖਾ ਨਾ ਮੈਨੂੰ ਆ ਨਾ ਕਿਸੇ ਨੂੰ ਹੋਣਾ ਚਾਹੀਦਾ। ਪਰ ਮੈਂ ਇਲੈਕਸ਼ਨ ਆ ਸਿੱਧੀ ਇਸ ਵਾਰ ਇਲੈਕਸ਼ਨ ਸੁਖਬੀਰ ਸਿੰਘ ਬਾਦਲ ਨੂੰ, ਅਕਾਲੀ ਦਲ ਨੂੰ ਚੈਲੰਜ, SGPC ਪ੍ਰਧਾਨ ਜਿਹੜੇ ਨੇ ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਮੇਰੇ ਨਾਲ ਆ ਕੇ ਇਹ ਇੱਕ ਵਾਰ ਜਿਹੜਾ ਇਹ ਫੈਸਲਾ ਕਰ ਲਓ। ਇਸ ਵਾਰ ਮੈਂ ਵੀ ਚਾਹੁੰਦਾ ਵੀ ਲੋਕ ਦੱਸਣ ਵੀ ਲੋਕ ਅਮਨ ਸ਼ਾਂਤੀ ਵੱਲ ਨੇ, ਸ਼ਹਾਦਤਾਂ ਵੱਲ ਨੇ, ਕੁਰਬਾਨੀਆਂ ਵੱਲ ਨੇ, ਜਾਂ ਲੋਕ ਅੱਤਵਾਦੀਆਂ ਵੱਲ ਨੇ, ਜਾਂ ਲੋਕ ਜਿਹੜੇ ਲੋਕਾਂ ਨੂੰ AK-47 ਨਾਲ ਮਾਰਨ ਵਾਲੇ ਨੇ, ਬੰਬਾਂ ਨਾਲ ਮਾਰਨ ਵਾਲੇ ਨੇ, ਲੋਕ ਉਹਨਾਂ ਨਾਲ ਨੇ। ਇਸ ਵਾਰ ਫੈਸਲਾ 24 'ਚ ਮੈਂ ਇਸ ਚੀਜ਼ ਤੇ ਹੀ ਇਲੈਕਸ਼ਨ ਆਪਣੇ ਮੁੱਦੇ ਤੇ ਲੜੂੰਗਾ। ਬਾਕੀ ਗੱਲਾਂ ਚੱਲਣਗੀਆਂ ਨਾਲ ਦੀ ਨਾਲ, ਪਰ ਜਿਹੜਾ ਇਹ ਰੋਜ਼ ਸਤਾਉਂਦੇ ਆ, ਜੋ ਰੋਜ਼ ਇਹ ਬਕਵਾਸ ਕਰਦੇ ਆ, ਰੋਜ਼ ਇਹ ਬੋਲਦੇ ਆ ਪਾਰਲੀਮੈਂਟ ਤੋਂ ਲੈ ਕੇ, ਜਿਨ੍ਹਾਂ ਦਾ ਚੀਚੀ ਦਾ ਖੂਨ ਵੀ ਨਹੀਂ ਕਦੇ ਡੁੱਲਿਆ, ਉਹਨਾਂ ਦਾ ਇਸ ਵਾਰ ਫੈਸਲਾ ਜਿਹੜਾ ਉਹਨਾਂ ਨਾਲ ਕਰ ਲੈਣਾ ਹੈ।
ਇੱਕ ਵਿਰਸਾ ਸਿੰਘ ਵਲਟੋਹਾ ਜੀ ਨੇ ਇੱਕ ਵੀਡੀਓ ਦਾ ਜ਼ਿਕਰ ਕੀਤਾ, ਤੁਹਾਡੀ ਇੱਕ ਵੀਡੀਓ ਪਾਈ, ਉਹਦੇ ਵਿੱਚ ਕਿਸਾਨੀ ਦਾ ਜ਼ਿਕਰ।
ਮੈਂ ਨਹੀਂ ਜੀ ਕਦੇ ਵੀ ਐਸੀ ਗੱਲ ਕੀਤੀ, ਨਾ ਮੈਂ ਕਰਾਂ।
ਜੀ।
ਮੈਂ ਜਦ ਮੈਂ ਤੁਹਾਨੂੰ ਰੋਜ਼ ਕਹਿੰਦਾ, ਉਹ ਵੀਡੀਓ ਜੇ ਕੱਢ ਕੇ ਕੋਈ ਪਾਈ ਹੈ ਤਾਂ ਉਹਨੂੰ ਕੀ ਮੈਂ ਕਰਾਂ?
ਜੀ।
ਮੈਂ ਤੁਹਾਨੂੰ ਰੋਜ਼ ਕਹਿਣਾ ਏ, ਉਹ ਪੁਰਾਣੀ ਵੀਡੀਓ ਕੱਲ ਉਹਦੇ ਨਾਲ ਕੀ ਕਰਨਾ ਚਾਹੁੰਦੇ ਆ? ਉਹ ਸਾਬਤ ਕੀ ਕਰਨਾ ਚਾਹੁੰਦੇ ਆ? ਮੈਂ ਜਦੋਂ ਕਹਿਣਾ, ਮੈਂ ਸਵਾਲ ਕੋਈ ਵੀਡੀਓ ਪਾਉਣ,
ਮਾਫੀ ਮੰਗਦੇ।
ਜੀ, ਇੱਕ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਮਾਫੀ ਮੰਗੀ, ਉਹਨਾਂ ਨੇ ਕਿਹਾ ਕਿ ਜਿਹੜੇ ਪੁਰਾਣੇ ਅਕਾਲੀ ਦਲ ਦੇ ਜਿਹੜੇ ਵਰਕਰ ਹੈਗੇ ਨੇ, ਲੀਡਰ ਹੈਗੇ ਨੇ, ਉਹ ਇੱਕ ਪਲੇਟਫਾਰਮ ਤੇ ਆ ਜਾਓ। ਤਾਂ ਕੀ ਲੱਗਦਾ ਕਿ ਅਕਾਲੀ ਦਲ ਜਿਹੜਾ ਆ ਹੁਣ
ਉਹ ਮਾਫੀ ਸਿਰਫ ਆਪਣਾ ਖਾਤਮਾ ਹੁੰਦੇ ਦੇਖ ਕੇ, ਆਪਣੇ ਸਰਵਾਈਵਲ ਲਈ, ਆਪਣੇ ਆਪ ਨੂੰ ਬਚਾਉਣ ਲਈ ਮਾਫੀ ਮੰਗੀ ਆ। ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਮਾਫੀ ਨਹੀਂ ਮੰਗੀ। ਉਹ ਨੌਜਵਾਨ ਜਿਹੜੇ ਦੋ ਗੁਰਸਿੱਖ ਬੈਠੇ ਸੀਗੇ ਉਹਨਾਂ ਨੂੰ ਮਾਰਿਆ, ਉਹਦੀ ਮਾਫੀ ਨਹੀਂ ਮੰਗੀ। ਉਹਨੇ ਮਾਫੀ ਸਿਰਫ ਮੰਗੀ ਆ ਵੀ ਮੇਰਾ ਜਿਹੜਾ ਮੂਧਾ ਵੱਜ ਗਿਆ ਭਾਂਡਾ, ਉਹਨੂੰ ਕਿਵੇਂ ਬਚਾਉਣਾ, ਉਹਦੇ ਲਈ ਉਹਦੇ ਮਾਫੀ ਮੰਗੀ ਆ। ਲੋਕ ਸਮਝਦੇ ਆ।